ਮੈਂ ਕਹਿੰਦਾ ਰਾਹੁਲ ਜਿੰਦਾ ਆਪਣੀ ਮਾਂ ਦੇ ਸਿਰ ਤੇ, ਆਪਣੀ ਦਾਦੀ ਦੇ ਸਿਰ ਤੇ, ਜੋ ਗਰੀਬਾਂ ਨੂੰ ਇਹਦੀ ਦਾਦੀ ਨੇ ਸਹੂਲਤਾਂ ਦਿੱਤੀਆਂ, ਇੰਦਰਾ ਗਾਂਧੀ ਨੇ, ਨਹਿਰੂ, ਜਵਾਹਰ ਲਾਲ ਨੇ, ਕੋਈ ਸਰਕਾਰ ਨਹੀਂ ਦੇ ਸਕਦੀ।
ਕਿਹਦੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਰਾਹੁਲ ਗਾਂਧੀ ਬਣਨਾ ਚਾਹੀਦਾ।
ਰਾਹੁਲ ਗਾਂਧੀ।
ਹਾਂਜੀ।
ਤੇ ਜਲੰਧਰੋਂ ਕੌਣ ਬਾਜੀ ਮਾਰ ਸਕਦਾ, ਚਰਨਜੀਤ ਚੰਨੀ ਜਾਂ ਰਿੰਕੂ?
ਚਰਨਜੀਤ ਚੰਨੀ।
ਚੰਨੀ। ਕਿਹੜੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਮੋਦੀ।
ਮੋਦੀ।
ਅਸੀਂ ਤਾਂ ਮੋਦੀ ਦੇ ਫੇਵਰ 'ਚ ਹੀ ਹਾਂ।
ਚੰਨੀ ਜਾਂ ਰਿੰਕੂ ਜਲੰਧਰ 'ਚ?
ਰਿੰਕੂ।
ਰਿੰਕੇ ਦੀ ਸਰਕਾਰ ਬਣ ਸਕਦੀ ਹੈ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਮੋਦੀ ਦੀ ਬਣੇਗੀ, ਕਿਉਂਕਿ ਮੋਦੀ ਨੇ ਆਪਾਂ ਨੂੰ ਫੈਸਿਲਿਟੀਜ਼ ਵੀ ਦਿੱਤੀਆਂ ਇੱਥੇ ਸਕਦਾ।
ਜਲੰਧਰ 'ਚ ਕੌਣ ਬਾਜੀ ਮਾਰੇਗਾ, ਚਰਨਜੀਤ ਚੰਨੀ ਜਾਂ ਰਿੰਕੂ?
ਰਿੰਕੂ ਮਾਰ ਸਕਦਾ ਹੈ, ਕਿਉਂਕਿ ਉਹ ਹੁਣ ਬੀਜੇਪੀ ਦੀ ਸਪੋਰਟ ਦੇ ਵਿੱਚ ਆ ਗਿਆ ਹੈ, ਵਧੀਆ ਪਾਰਟੀ ਆ, ਉਹ ਮਾਰ ਸਕਦਾ ਹੈ।
ਜਿਸ ਹਿਸਾਬ ਨਾਲ ਅੱਜ ਮੈਂ ਆਇਆ ਰਾਜਸਥਾਨ ਦਾ, ਹਨੂਮਾਨਗੜ੍ਹ ਦਾ, ਜਿਸ ਹਿਸਾਬ ਨਾਲ ਮੈਂ ਖੁ- ਘੁੰਮਿਆ ਫਿਰਿਆ, ਇਸ ਹਿਸਾਬ ਨਾਲ ਤਾਂ ਮੈਨੂੰ ਰਾਹੁਲ ਗਾਂਧੀ ਦਾ ਮਾਹੌਲ ਜ਼ਿਆਦਾ ਲੱਗਦਾ ਹੈ। ਬਾਕੀ ਦੇਖੋ ਜਨਤਾ ਦਾ ਕੀ ਕਹਿਣਾ ਹੈ।
ਕੰਮ ਕੋਈ ਨਹੀਂ ਸਰਕਾਰ ਕਰਦੀ ਵੀ ਕਿਹਦੀ ਬਣ ਜੂਗੀ ਸਰਕਾਰ, ਦੱਸੋ ਪਹਿਲਾਂ। ਆ ਪਹਿਲਾਂ ਦੇਖੋ ਰਿੰਕੂ ਸੀਗਾ, ਉਹਦੇ ਵਿੱਚ aam aadmi party 'ਚ, ਮੁੜ ਕੇ ਬੀਜੇਪੀ 'ਚ ਚਲਾ ਗਿਆ। ਕੀ ਕਰ ਲੈਣਾ ਇਹਨਾਂ ਦੇ ਆਪਣਾ ਕੋਈ ਸਟੈਂਡ ਨਹੀਂ ਤਾਂ ਕੀ ਕਿਸੇ ਦਾ ਕਰ ਲੈਣਾ ਨਹੀਂ ਪਤਾ।
ਜਿੱਦਾਂ ਜਿੱਦਾਂ ਚੋਣਾਂ ਲਾਗੇ ਆ ਰਹੀਆਂ ਨੇ, ਜਿਹੜਾ ਮਾਹੌਲ ਜਿਹੜਾ ਹੋਰ ਭਖਦਾ ਜਾ ਰਿਹਾ ਹੈ, ਉਸੇ ਨੂੰ ਲੈ ਕੇ ਅਸੀਂ ਅਲੱਗ-ਅਲੱਗ ਜਿਹੜੀਆਂ ਵਾ ਜਗ੍ਹਾ ਦੇ ਉੱਤੇ ਜਿਹੜਾ ਵਾ ਲੋਕਾਂ ਦੇ ਰਿਵਿਊ ਲੈਂਦੇ ਆ ਕਿ ਚੋਣਾਂ ਨੂੰ ਲੈ ਕੇ ਜਿਹੜਾ ਕੀ ਮਾਹੌਲ ਜਿਹੜਾ ਭਖਿਆ ਹੋਇਆ ਹੈ, ਕਿਹੜੀ ਸਰਕਾਰ ਜਿਹੜੀ ਬਣ ਸਕਦੀ ਹੈ, ਕਿਹੜਾ ਉਮੀਦਵਾਰ ਜਿਹੜਾ ਵਾ ਮੋਰਚਾ ਮਾਰ ਸਕਦਾ। ਉਸੇ ਨੂੰ ਲੈ ਕੇ ਅਸੀਂ ਅੱਜ ਜਲੰਧਰ ਦੇ ਰੇਲਵੇ ਸਟੇਸ਼ਨ ਤੇ ਪਹੁੰਚੇ ਹਾਂ। ਕਿਹੜੀ ਪਾਰਟੀ ਦਾ ਜਿਹੜਾ ਜਾਂ ਉਮੀਦਵਾਰ ਜਿਹੜਾ ਚੋਣ ਪਰ- ਚੋਣਾਂ ਦੇ ਵਿੱਚ ਜਿਹੜਾ ਮੋਰਚਾ ਮਾਰ ਸਕਦਾ ਹੈ, ਕਿਹੜੀ ਜਿਹੜੀ ਸਰਕਾਰ ਜਿਹੜੀ ਆ ਉਹ ਇੰਡੀਆ ਦੇ ਵਿੱਚ ਬਣ ਸਕਦੀ, ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਅਸੀਂ। ਸਤਿ ਸ਼੍ਰੀ ਅਕਾਲ ਭਈਆ।
ਭਾਜੀ ਮਾਲਕ ਤਾਂ ਬਾਤ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ।
ਭਾਈ, ਇਲੈਕਸ਼ਨ ਆ ਰਹੇ ਆ, ਕਿਹੜੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਮੋਦੀ।
ਮੋਦੀ।
ਅਸੀਂ ਤਾਂ ਮੋਦੀ ਦੇ ਫੇਵਰ 'ਚ ਹੀ ਹਾਂ।
ਚੰਨੀ ਜਾਂ ਰਿੰਕੂ ਜਲੰਧਰ 'ਚ?
ਰਿੰਕੂ।
ਰਿੰਕੂ। ਪੰਜਾਬ 'ਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ?
ਆਮ ਸਰਕਾਰ ਨੇ ਕੀਤਾ ਕੀ ਹੈ, ਇਹਦਾ ਪਤਾ ਲੱਗੇ ਪਹਿਲੇ। ਜੋ ਵਾਅਦੇ ਕੀਤੇ ਉਹ ਵੀ ਕੁਝ ਪੂਰੇ ਕੀਤੇ ਹੈਗੇ ਕਿ ਨਹੀਂ ਕੀਤੇ ਹੈਗੇ? ਕੁਝ ਵੀ ਨਹੀਂ ਹੈਗਾ। ਨਹੀਂ, ਆਮ ਸਰਕਾਰ ਨਹੀਂ।
ਰਿੰਕੂ ਪਹਿਲਾਂ ਕਾਂਗਰਸ ਛੱਡੀ ਆਮ ਆਦਮੀ 'ਚ ਤੇ ਆਮ ਆਦਮੀ ਛੱਡ ਕੇ ਬੀਜੇਪੀ 'ਚ, ਕਿਵੇਂ ਦੇਖਦੇ ਹੋ?
ਸਰ ਦੇਖੋ, ਚਾਹੇ ਜੋ ਮਰਜ਼ੀ ਹੈਗਾ, ਅਸੀਂ ਨਾ ਬੀਜੇਪੀ ਨੂੰ ਦੇਖ ਰਹੇ ਹਾਂ, ਨਾ ਰਿੰਕੂ ਨੂੰ ਦੇਖ ਰਹੇ ਹਾਂ, ਅਸੀਂ ਸਿਰਫ ਮੋਦੀ ਨੂੰ ਦੇਖ ਰਹੇ ਹਾਂ। ਸਾਡੇ ਵਾਸਤੇ ਮੋਦੀ ਹੀ ਬੀਜੇਪੀ ਹੈਗਾ, ਇਸ ਲਈ ਮੋਦੀ ਨੂੰ ਹੀ ਵੋਟ ਕਰਨੀ ਹੈ, ਜਿਹੜਾ ਮਰਜ਼ੀ ਹੋਵੇ।
ਹੋਰ ਜਨਤਾ ਦੇ ਨਾਲ ਗੱਲ ਕਰਦੇ ਕਰਦੇ ਆ। ਸਤਿ ਸ਼੍ਰੀ ਅਕਾਲ ਭਈਆ।
जी, हमारे को ना।
ਭਈਆ, ਇਲੈਕਸ਼ਨ ਆ ਰਹੇ, ਕਿਸਕੀ ਸਰਕਾਰ ਬਣੇਗੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
अभी हमारे को ना पता है सर।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ, ਭਾਜੀ ਖੜੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਵੀਰੇ, ਇਲੈਕਸ਼ਨ ਆ ਰਿਹਾ, ਕਿਹਦੀ ਸਰਕਾਰ ਬਣ ਸਕਦੀ ਹੈ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਮੋਦੀ ਦੀ ਬਣੇਗੀ, ਕਿਉਂਕਿ ਮੋਦੀ ਨੇ ਆਪਾਂ ਨੂੰ ਫੈਸਿਲਿਟੀਜ਼ ਵੀ ਦਿੱਤੀਆਂ ਇੱਥੇ ਜਲੰਧਰ ਦੇ ਵਿੱਚ, ਤੇ aam aadmi party ਜਿੱਦਾਂ ਦੇ ਦੇਖ ਸਕਦੇ ਹੋ, ਉਹਨਾਂ ਦੇ ਆਪ ਕੈਂਡੀਡੇਟ ਪਿੱਛੋਂ ਹਟ ਗਏ ਨੇ ਤੇ ਉਹ ਨਹੀਂ ਬਣ ਸਕਦੀ, ਤੇ ਮੋਦੀ ਸ਼ਾਇਦ ਕਰ ਸਕਦਾ।
ਜਲੰਧਰ 'ਚ ਕੌਣ ਬਾਜੀ ਮਾਰੇਗਾ, ਚਰਨਜੀਤ ਚੰਨੀ ਜਾਂ ਰਿੰਕੂ?
ਰਿੰਕੂ ਮਾਰ ਸਕਦਾ ਹੈ, ਕਿਉਂਕਿ ਉਹ ਹੁਣ ਬੀਜੇਪੀ ਦੀ ਸਪੋਰਟ ਦੇ ਵਿੱਚ ਆ ਗਿਆ ਹੈ, ਵਧੀਆ ਪਾਰਟੀ ਆ, ਉਹ ਮਾਰ ਸਕਦਾ ਹੈ।
ਆਮ ਆਦਮੀ ਸਰਕਾਰ ਆ ਪੰਜਾਬ ਦੇ ਵਿੱਚ, ਕਿਵੇਂ ਦੇਖਦੇ ਹੋ, ਵਧੀਆ ਕੰਮ ਕਰਦੀ ਵੀ?
ਨਹੀਂ ਨਹੀਂ, ਆਮ ਆਦਮੀ ਨੇ ਕੁਝ ਨਹੀਂ ਕੀਤਾ। ਜਿੱਦਾਂ ਉਹਨਾਂ ਨੇ ਕਿਹਾ ਸੀ ਬਿਜਲੀ ਫ੍ਰੀ ਆ, ਲੇਕਿਨ ਹੁਣ ਜਿੱਦਾਂ ਜਿੱਦਾਂ ਕੱਟ ਲੱਗ ਰਹੇ ਨੇ, ਸਾਨੂੰ ਪਤਾ ਲੱਗ ਰਿਹਾ ਹੁਣ ਜਿੱਦਾਂ ਉਹਨਾਂ ਦੀ ਸਰਕਾਰ ਡਿੱਗੇਗੀ, ਹੋਰ ਮਤਲਬ ਹਾਲਾਤ ਮਾੜੇ ਹੋਣਗੇ। ਆਮ ਆਦਮੀ ਪਾਰਟੀ ਨਹੀਂ ਖੜ ਸਕਦੀ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ ਜੀ।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਤੇ ਉਹਨਾਂ ਦਾ ਕੀ ਕੁਝ ਕਹਿਣਾ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ। ਹੋਰ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਇੱਥੇ ਜਨਤਾ ਕਾਫੀ ਖੜੀ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਕੀ ਕੁਝ ਕਹਿਣਾ ਉਹਨਾਂ ਦਾ। ਤੇ ਭਾਈ ਹੁਣੀ ਖੜੇ ਆ। ਸਤਿ ਸ਼੍ਰੀ ਅਕਾਲ ਭਾਜੀ। ਆ ਮਾਤਾ ਜੀ ਦੇ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਜੀ।
ਮਾਤਾ ਜੀ, ਇਲੈਕਸ਼ਨ ਆ ਰਿਹਾ, ਕਿਹਦੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਮੈਨੂੰ ਇਹਦੇ ਬਾਰੇ ਕੋਈ ਨਹੀਂ ਪਤਾ।
ਤੇ ਮਾਤਾ ਜੀ ਕਹਿੰਦੇ ਸਾਨੂੰ ਨਹੀਂ ਪਤਾ ਇਹਦੇ ਬਾਰੇ। ਹੋਰ ਵੀ ਜਿਹੜੀ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਉੱਥੇ ਤੇ ਕੀ ਕੁਝ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਭਈਆ, ਇਲੈਕਸ਼ਨ ਆ ਰਹੇ हैं, किसकी सरकार बन सकती है, नरेंद्र भाई मोदी या राहुल गांधी?
हम क्या बोले, हमको पता ही नहीं है।
नरेंद्र भाई मोदी या राहुल गांधी?
मेरे को पता ही नहीं है।
ਆ ਮੈਨੂੰ ਦੱਸ ਯਾਰ, ਪੰਜਾਬ ਦਾ ਮਾਹੌਲ ਮੈਂ- ਮੈਨੂੰ ਤਾਂ ਐਂ ਲੱਗਦਾ ਜਿਵੇਂ ਕਿ ਯਾਰ ਰਾਹੁਲ ਗਾਂਧੀ ਦਾ ਹੈ। ਜਿਸ ਹਿਸਾਬ ਨਾਲ ਅੱਜ ਮੈਂ ਆਇਆ ਰਾਜਸਥਾਨ ਦਾ, ਹਨੂਮਾਨਗੜ੍ਹ ਦਾ, ਜਿਸ ਹਿਸਾਬ ਨਾਲ ਮੈਂ ਖੁ- ਘੁੰਮਿਆ ਫਿਰਿਆ, ਇਸ ਹਿਸਾਬ ਨਾਲ ਤਾਂ ਮੈਨੂੰ ਰਾਹੁਲ ਗਾਂਧੀ ਦਾ ਮਾਹੌਲ ਜ਼ਿਆਦਾ ਲੱਗਦਾ ਹੈ। ਬਾਕੀ ਦੇਖੋ ਜਨਤਾ ਦਾ ਕੀ ਕਹਿਣਾ ਹੈ ਉਹ ਤਾਂ।
ਪੰਜਾਬ 'ਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ?
ਆਮ ਆਦਮੀ ਸਰਕਾਰ ਦੇਖਦੇ ਤਾਂ ਹੈ, ਲੇਕਿਨ ਉਹ ਗੱਲ ਹੈ ਨਹੀਂ ਕਿ ਅੱਜ ਤੱਕ ਜਿਹੜੀ ਬ- ਜਿਵੇਂ ਜਿਵੇਂ ਜਿਸ ਹਿਸਾਬ ਨਾਲ ਰਾਹੁਲ ਗਾਂਧੀ ਨੇ ਹੁਣ ਐਤਕੀ ਜਿਹੜੇ ਬਾਵਾ ਚਰਚਿਤ ਤੇ ਬ- ਮਾਹੌਲ ਹਿਸਾਬ ਬਹੁਤ ਵਧੀਆ ਦੇਖਿਆ ਹੈ। Thank you ਯਾਰ।
ਹੋਰ ਜਨਤਾ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਵੈਸੇ।
ਹੋਰ ਜਿਹੜੀ ਜਨਤਾ ਦੇ ਨਾਲ ਗੱਲਬਾਤ ਕਰਦੇ ਆ, ਰੇਲਵੇ ਸਟੇਸ਼ਨ ਦੇ ਉੱਤੇ ਇਸ ਟਾਈਮ ਖੜੇ ਆ ਤੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਆ, ਕੀ ਉਹਨਾਂ ਦੇ ਵਿਚਾਰ ਨੇ ਸਾਰੇ ਤੇ ਕੀ ਕੁਝ ਉਹਨਾਂ ਦਾ ਕਹਿਣਾ ਵਾ। ਤੇ ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ, ਇੱਥੇ ਭਾਈ ਸਾਹਿਬ ਹੁਣੀ ਖੜੇ ਆ, ਇੱਥੇ ਉਹਨਾਂ ਨਾਲ ਗੱਲਬਾਤ ਕਰਦੇ ਆ ਅਸੀਂ। ਸਤਿ ਸ਼੍ਰੀ ਅਕਾਲ ਭਈਆ, इलेक्शन आ रहे हैं, किसकी सरकार बन सकती है, राहुल गांधी या नरेंद्र भाई मोदी?
ਸਤਿ ਸ਼੍ਰੀ ਅਕਾਲ। जिसका मर्जी बने, जिसका बने।
जिसका मर्जी। क्या कहना चाहते हो, किसकी सरकार बन सकती है?
सर, हमें तो कोई अंदाज़ा नहीं है सर।
नहीं पता। ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਕਿਹਦੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਸਰਕਾਰ ਮੋਦੀ ਤਾਂ ਨਹੀਂ ਬਣਨੀ ਚਾਹੀਦੀ। ਕਿਹੜੀ ਬਣਨੀ ਚਾਹੀਦੀ ਐ?
ਮੋਦੀ ਮੋਦੀ।
ਮੋਦੀ। ਜਲੰਧਰ 'ਚ ਕਿਹੜਾ ਬੰਦਾ ਜਿਹੜਾ ਜਿੱਤ ਸਕਦਾ, ਚਰਨਜੀਤ ਚੰਨੀ ਜਾਂ ਰਿੰਕੂ?
ਮੈਂ ਜੰਮੂ ਦਾ ਨਾ ਤੇ ਮੋਦੀ ਬਣ ਜ਼ਿਆਦਾ ਵਾ।
ਮੋਦੀ ਬਣਨਾ ਚਾਹੀਦਾ।
ਹਾਂ।
ਭਾਜੀ, ਜਲੰਧਰ 'ਚ ਕਿਵੇਂ ਦੇਖਦੇ ਹੋ, ਚੰਨੀ ਜਾਂ ਰਿੰਕੂ?
ਜਲੰਧਰ 'ਚ ਨੁਕਸਾਨ ਹੀ ਨੁਕਸਾਨ ਆ, ਹਜੇ ਕੁਛ ਨਹੀਂ ਤਿਆਰ ਹੋਇਆ। ਸਾਡੇ ਪਿੰਡਾਂ ਵੱਲ ਦੇਖ ਲਓ, ਲਾਵਲਪੁਰ ਤੋਂ ਆਏ ਆ ਅਸੀਂ, ਕੁਛ ਨਹੀਂ ਹਜੇ ਬਣਿਆ। ਮੇਰੇ ਨਾਲ ਦੇ ਯਾਰ ਮਿੱਤਰ ਆ, ਇੱਦਾਂ ਹੀ ਰੋਡ ਰੂਟ ਸਾਰੇ ਟੁੱਟੇ ਆ, ਹੁਣ ਬਣਾਉਂਦੇ ਨਹੀਂ ਹੈਗੇ।
ਸਰਕਾਰ ਕੋਈ ਵੀ ਨਹੀਂ ਹੋਣੀ ਚਾਹੀਦੀ, ਸਹੀ ਮੈਨੇ ਲੋਕਾਂ ਨੂੰ ਆਪਣਾ ਆਪ ਹੀ ਹੋਣਾ ਚਾਹੀਦਾ।
ਆਮ ਆਦਮੀ ਸਰਕਾਰ ਕਿਵੇਂ ਦੇਖਦੇ ਹੋ?
ਉਹ ਕੰਮ ਖੱਸੀ ਹੈ ਭਾਜੀ।
ਤੁਹਾਨੂੰ ਲੱਗਦਾ ਪੰਜਾਬ 'ਚ ਕੋਈ ਕੰਮ ਹੋਇਆ?
ਤੇ ਕੁਛ ਨਹੀਂ, ਇਹ ਤਾਂ ਨਹੀਂ ਲੱਗਾ।
ਕੁਛ ਤਰੱਕੀ ਨਹੀਂ ਹੋਈ ਭਾਜੀ, ਕੋਈ ਤਰੱਕੀ ਨਹੀਂ ਹੋਈ।
ਕਿਹੜੀ ਸਰਕਾਰ ਬਣ ਸਕਦੀ, ਰਾਹੁਲ ਗਾਂਧੀ ਜਾਂ ਮੋਦੀ?
ਕਿਸੇ ਦੇ ਵੀ ਨਹੀਂ ਬਣਨੀ ਭਾਈ, ਕੰਮ ਕੋਈ ਨਹੀਂ ਸਰਕਾਰ ਕਰਦੀ ਵੀ ਕਿਹਦੀ ਬਣ ਜੂਗੀ ਸਰਕਾਰ, ਦੱਸੋ ਪਹਿਲਾਂ। ਆ ਪਹਿਲਾਂ ਦੇਖੋ ਰਿੰਕੂ ਸੀਗਾ, ਉਹਦੇ ਵਿੱਚ aam aadmi party 'ਚ, ਮੁੜ ਕੇ ਬੀਜੇਪੀ 'ਚ ਚਲਾ ਗਿਆ। ਕੀ ਕਰ ਲੈਣਾ ਇਹਨਾਂ ਦੇ ਆਪਣਾ ਕੋਈ ਸਟੈਂਡ ਨਹੀਂ ਤਾਂ ਕੀ ਕਿਸੇ ਦਾ ਕਰ ਲੈਣਾ ਨਹੀਂ ਪਤਾ।
ਚੰਨੀ ਜਾਂ ਰਿੰਕੂ ਹੁਣ?
ਕੋਈ ਨਹੀਂ ਹੈਗਾ ਭਾਈ ਸਾਡੇ
ਕੋਈ ਵੀ ਨਹੀਂ। ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਭਾਈ, ਜੰਮੂ ਦੇ ਅਸੀਂ।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਇੱਥੇ ਕੀ ਕਹਿਣਾ ਉਹਨਾਂ ਦਾ। ਤੇ ਹੋਰ ਜਿਹੜੇ ਹੋਰ ਭਾਜੀ ਕੀ ਹਾਲ ਚਾਲ ਆ? ਚੰਨੀ ਹੈ। ਹੋਰ ਭਾਈ ਹੁਣੀ ਗੱਲਬਾਤ ਕਰਦੇ ਉਹਨਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ। ਕਿਹਦੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਰਾਹੁਲ ਗਾਂਧੀ ਬਣਨਾ।
ਰਾਹੁਲ ਗਾਂਧੀ?
ਹਾਂਜੀ।
ਤੇ ਜਲੰਧਰੋਂ ਕੌਣ ਬਾਜੀ ਮਾਰ ਸਕਦਾ, ਚਰਨਜੀਤ ਚੰਨੀ ਜਾਂ ਰਿੰਕੂ?
ਚਰਨਜੀਤ ਚੰਨੀ।
ਚੰਨੀ। ਆਮ ਆਦਮੀ ਸਰਕਾਰ ਆ ਪੰਜਾਬ 'ਚ, ਕਿਵੇਂ ਦੇਖਦੇ ਹੋ, ਵਧੀਆ ਕੰਮ ਕਰ ਰਹੀ?
ਠੀਕ ਹੈ।
ਆਮ ਆਦਮੀ ਨੇ ਹਜ਼ਾਰ ਹਜ਼ਾਰ ਦਾ ਵਾਅਦਾ ਕੀਤਾ ਹੀ, ਆ ਗਿਆ ਅਕਾਊਂਟ?
ਸਾਡੇ ਤਾਂ ਅਕਾਊਂਟ 'ਚ ਨਹੀਂ ਆਇਆ।
ਮਾਤਾ ਜੀ, ਤੁਹਾਡੇ ਆ ਗਿਆ?
ਕਿਸੇ ਦੇ ਨਹੀਂ ਆਇਆ।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਇੱਥੇ ਕੀ ਕੁਝ ਕਹਿਣਾ ਵਾ ਉਹਨਾਂ ਦਾ। ਤੇ ਜਲੰਧਰ ਰੇਲਵੇ ਸਟੇਸ਼ਨ ਉੱਤੇ ਅਸੀਂ ਖੜੇ ਆ ਤੇ ਲੋਕਾਂ ਦੇ ਨਾਲ ਕਾਫੀ ਜਿਹੜੀ ਗੱਲਬਾਤ ਕਰ ਰਹੇ ਆ ਕਿਹੜੀ ਸਰਕਾਰ ਬਣ ਸਕਦੀ ਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਇੰਡੀਆ ਦੇ ਵਿੱਚ ਇਲੈਕਸ਼ਨ ਆ ਦੁਬਾਰਾ, ਕਿਹਦੀ ਸਰਕਾਰ ਬਣ ਰਹੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਖਿਚੜੀ ਹੈ ਜੀ, ਕੋਈ ਹਜੇ ਕਲੀਅਰ ਨਹੀਂ ਹੈਗਾ ਵੀ ਕਿਹੜੀ ਸਰਕਾਰ ਬਣੇਗੀ। ਫਿਫਟੀ ਫਿਫਟੀ ਹੈ।
ਫਿਫਟੀ ਫਿਫਟੀ ਹੈ।
ਹਾਂਜੀ।
ਜਲੰਧਰ 'ਚ ਕਿਹੜਾ ਕਿਹੜਾ ਕੈਂਡੀਡੇਟ ਆ ਬਾਜੀ ਮਾਰ ਸਕਦਾ, ਚਰਨਜੀਤ ਚੰਨੀ ਜਾਂ ਰਿੰਕੂ?
ਜਾਂ ਆਪਣਾ ਰਿੰਕੂ ਇੱਥੇ ਥੋੜ੍ਹਾ ਜਿਹਾ ਅੱਪ ਹੈ ਤੇ ਚਾ ਆਪਣੀ ਕਾਂਗਰਸ ਦੀ ਵੋਟ ਘੱਟ ਹੈ।
ਆਮ ਆਦਮੀ ਸਰਕਾਰ ਆ ਪੰਜਾਬ 'ਚ, ਕਿਵੇਂ ਦੇਖਦੇ ਹੋ?
ਜਿਹੜੇ ਕੰਮ ਤਾਂ ਇਹ ਕਰ ਰਹੀ ਹੈ ਵਧੀਆ, ਪਰ ਲੋਕਾਂ ਨੂੰ ਦਿਖਾਈ ਨਹੀਂ ਦੇ ਰਹੇ ਇੱਥੇ। ਜਿਹੜੇ ਕੰਮ ਕਰ ਰਹੀ ਹੈ ਵਧੀਆ ਕਰ ਰਹੀ ਹੈ, ਜਿਹੜੇ ਆਪਣੇ ਸਮਝਦਾਰ ਲੋਕ ਨੇ ਉਹ ਤਾਂ ਮੰਨਦੇ ਨੇ ਆਮ ਪਾਰਟੀ ਨੂੰ ਵਧੀਆ, ਜਿਨ੍ਹਾਂ ਨੂੰ ਨੌਲੇਜ ਨਹੀਂ ਹੈਗੀ ਉਹਨਾਂ ਭਾਵੇਂ ਕੋਈ ਕੰਮ ਨਹੀਂ ਹੈਗਾ।
ਤੇ ਤੁਹਾਡੇ ਹਿਸਾਬ ਨਾਲ ਕਿਹੜੀ ਸਰਕਾਰ ਹੁਣ ਬਣ ਸਕਦੀ ਹੈ?
ਇੱਥੇ ਇੱਥੇ ਇੰਡੀਆ 'ਚ ਵੈਸੇ ਕਾਂ ਇੱਥੇ ਸੀਟਾਂ ਦਾ ਕ- ਅ- ਭਾਜਪਾ ਨੂੰ ਕੋਈ ਆਉਂਦੀ ਚਮਕਦੀ ਨਹੀਂ, ਵੈਸੇ ਸੀਟ ਤੇ ਚਾਂਸ ਜ਼ਰੂਰ ਲੱਗਦਾ ਵੀ ਰਿੰਕੂ ਲੈ ਜਾਊਗਾ, ਕਿਉਂਕਿ ਚਰਨਜੀਤ ਚੰਨੀ ਦੀ ਵੋਟ ਇੰਨੀ ਹੈ ਨਹੀਂ। ਸ਼- ਹੋ ਸਕਦਾ ਹੈ ਵੀ ਜੇ ਬੀਜੇਪੀ ਹਾਰਦੀ ਹੈ ਤਾਂ ਆਮ ਪਾਰਟੀ ਲੈ ਕੇ ਜਾਊ ਇੱਥੋਂ।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਕਿਹੜੀ ਸਰਕਾਰ ਬਣ ਸਕਦੀ। ਸਤਿ ਸ਼੍ਰੀ ਅਕਾਲ ਭਈਆ।
ਸਤਿ ਸ਼੍ਰੀ ਅਕਾਲ ਜੀ।
ਕਿਸਕੀ ਸਰਕਾਰ ਬਣ ਸਕਦੀ ਹੈ, ਨਰਿੰਦਰ ਭਾਈ ਮੋਦੀ, ਰਾਹੁਲ ਗਾਂਧੀ?
ਦੇਖੋ ਜੀ, ਹੁਣ ਨਰਿੰਦਰ ਮੋਦੀ ਬਣਦੇ ਆ, ਰਾਹੁਲ ਗਾਂਧੀ ਕਹਿ ਦੇ, ਰਾਹੁਲ ਗਾਂਧੀ ਨਰਿੰਦਰ ਮੋਦੀ ਦਾ ਰਹੇ ਆ, ਬਾਕੀ ਰਾਹੁਲ ਗਾਂਧੀ ਆ ਸਕਦਾ।
ਜਲੰਧਰ 'ਚ ਚੰਨੀ ਜਾਂ ਰਿੰਕੂ?
ਚੰਨੀ ਹੈ ਜੀ।
ਚੰਨੀ। ਤੇ ਕਾਫੀ ਲੋਕਾਂ ਦਾ ਕਹਿਣਾ ਹੈ ਕਿ ਚੰਨੀ ਸਰਕਾਰ ਜਿਹੜੀ ਬਣ ਸਕਦੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਇਲੈਕਸ਼ਨ ਆ ਰਿਹਾ, ਕਿਹਦੀ ਸਰਕਾਰ ਬਣੇ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਦੇਖੋ ਭਾਈ, ਹੁਣ ਕਿਹਦੀ ਬਣ ਸਕਦੇ, ਵੈਸੇ ਜ਼ੋਰ ਤਾਂ ਸਾਰਿਆਂ ਦਾ ਹੀ ਹੈ ਹਾਂਜੀ, ਅੱਜ ਕੱਲ੍ਹ ਦਲ ਬਦਲੂ ਜ਼ਿਆਦਾ ਹੈ, ਤੁਹਾਨੂੰ ਪਤਾ ਹੀ ਹੈ।
ਜੀ।
ਪੰਜਾਬ ਦੇ ਵਿੱਚ ਜਿਹੜੀ ਹੈ ਉਹ ਸਰ- ਆਪਣਾ ਜਿਹੜੀ ਸਰਕਾਰ ਹੈ ਨਹੀਂ ਉਹ ਆਪਦੀ ਹੈ।
ਚੰਨੀ ਜਾਂ ਰਿੰਕੂ ਜਲੰਧਰੋਂ?
ਇੱਥੇ ਤਾਂ ਚੰਨੀ ਆ ਭਾਈ ਸੌ ਪਰਸੈਂਟ ਮੇਰੇ ਹਿਸਾਬ ਨਾਲ।
ਆਮ ਆਦਮੀ ਨੂੰ ਕਿਵੇਂ ਦੇਖਦੇ ਹੋ, ਕਿਵੇਂ ਕੰਮ ਕੀਤੇ ਪੰਜਾਬ 'ਚ?
ਆਮ ਆਦਮੀ ਦੇ ਭਾਈ ਕੰਮ ਤਾਂ ਕੀਤੇ ਨਹੀਂ ਇੰਨੇ ਜ਼ਿਆਦਾ, ਜੇ ਉਹਨਾਂ ਨੇ ਕੰਮ ਕੀਤੇ ਹੁੰਦੇ ਤਾਂ ਬਸ ਸ਼ੀਰ ਰਿੰਕੂ ਨੇ ਪਾਰਟੀ ਨਹੀਂ ਜੁਆਇਨ ਕਰਨੀ ਸੀਗੀ, ਹਨਾ।
ਭਾਜੀ ਕੀ ਕਹਿਣਾ ਚਾਹੁੰਦੇ ਹੋ, ਕਿਹਦੀ
ਭਾਜੀ ਸਰਕਾਰ ਪੰਜਾਬ ਦੇ ਵਿੱਚ ਆਪ ਦੀ ਆਣੀ ਹੈ, ਉਧਰ ਭਾਵੇਂ ਇੰਡੀਆ ਦੇ ਵਿੱਚ ਮੋਦੀ ਜਿੱਤ ਜਾਵੇ, ਜਿਹੜਾ ਮਰਜ਼ੀ ਜਿੱਤ ਜਾਵੇ, ਪੰਜਾਬ ਦੇ ਵਿੱਚ ਆਪ ਹੀ ਆਣੀ ਹੈ। ਨਾ ਰਿੰਕੂ ਨੇ ਜਿੱਤਣਾ, ਨਾ ਚੰਨੀ ਨੇ ਜਿੱਤਣਾ, ਕਿਸੇ ਨੇ ਨਹੀਂ ਜਿੱਤਣਾ। ਆਪ ਜਿੰਦਾਬਾਦ। ਜਿੱਤਣਾ ਹੀ ਆਪ ਨੇ, ਬੜੇ ਕੰਮ ਕਰਾਏ ਆਪ ਨੇ ਭਾਜੀ, ਆਪ ਨੇ ਹੀ ਆਣਾ। ਇੰਡੀਆ ਦੇ ਵਿੱਚ ਜਾਏ ਮੋਦੀ ਆ ਜਾਵੇ, ਜਿਹੜਾ ਮਰਜ਼ੀ ਆ ਜਾਵੇ, ਪੰਜਾਬ ਦੇ ਵਿੱਚ ਆਪ ਨੇ ਹੀ ਆਣਾ।
ਸਟੇਸ਼ਨ ਦੇ ਉੱਤੇ ਇਸ ਟਾਈਮ ਅਸੀਂ ਪਹੁੰਚੇ ਹੋਏ ਹਾਂ, ਲੋਕਾਂ ਦੇ ਜਿਹੜੇ ਰਿਵਿਊ ਲੈ ਰਹੇ ਆ, ਜਿਹੜੀ ਕਿਸ ਦੀ ਸਰਕਾਰ ਬਣ ਸਕਦੀ ਹੈ। ਜਿਹੜੇ ਨੌਜਵਾਨ ਜਿਹੜੇ ਇੱਥੇ ਬੈਠੇ ਆਏ ਪਏ ਆ ਤੇ ਲੋਕਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇਲੈਕਸ਼ਨ ਆ ਰਿਹਾ, ਕਿਸ ਦੀ ਸਰਕਾਰ ਬਣ ਸਕਦੀ ਹੈ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਨਰਿੰਦਰ ਭਾਈ ਮੋਦੀ।
ਨਰਿੰਦਰ ਮੋਦੀ।
ਹਾਂਜੀ।
ਕਿੱਥੋਂ ਆਏ ਤੁਸੀਂ?
ਬਠਿੰਡੇ ਤੋਂ ਹੀ।
ਬਠਿੰਡੇ ਤੋਂ। ਕਿਹੜੀ ਸਰਕਾਰ ਬਣ ਸਕਦੀ?
ਮੋਦੀ ਦੀ।
ਮੋਦੀ ਦੀ।
ਹਾਂਜੀ।
ਪੰਜਾਬ 'ਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ?
ਬਹੁਤ ਬੁਰੀ ਸਰਕਾਰ ਹੈ, ਅਸੀਂ ਕੁਝ ਨਹੀਂ ਕਰ ਸਕਦੇ। ਕੋਈ ਨਹੀਂ ਕਰ ਸਕਦੇ, ਸਾਨੂੰ ਨਹੀਂ ਪਤਾ ਜੀ।
ਭਾਜੀ ਕਿਹਦੀ ਬਣ ਸਕਦੀ ਸਰਕਾਰ? ਭਾਜੀ
ਨਹੀਂ ਕੋਈ ਕਹਿ ਸਕਦੇ।
ਤੇ ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਪੂਰਾ ਜਿਹੜਾ ਮਾਹੌਲ ਜਿਹੜਾ ਇਸ ਟਾਈਮ ਭਖ ਚੁੱਕਾ ਹੈ ਇੱਥੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ
ਵੀਰੇ, ਕਿਹਦੀ ਸਰਕਾਰ ਬਣ ਸਕਦੀ ਇੱਥੇ?
ਭਾਈ ਅਸੀਂ ਰਾਜਸਥਾਨ ਦੇ, ਅਸੀਂ ਤਾਂ ਅਸੀਂ ਤਾਂ ਰਾਜਸਥਾਨ ਦੇ ਆ।
ਤਾਂ ਵੋਟ ਤਾਂ ਪਾਉਂਗੇ ਤੁਸੀਂ?
ਦਿੱਲੀ ਵਾਲਾ ਵੀ।
ਕਿਹਨੂੰ ਵੋਟ ਪਾਉਂਦੇ ਤੁਸੀਂ?
ਵੋਟ ਤਾਂ ਉਹਨੂੰ ਨਰਿੰਦਰ ਮੋਦੀ ਨੂੰ।
ਨਰਿੰਦਰ ਮੋਦੀ। ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ, ਕੀ ਕੁਝ ਕਹਿਣਾ ਦੇ ਉਹਨਾਂ ਦਾ, ਤੇ ਕਾਫੀ ਲੋਕ ਜਿਹੜੇ ਇੱਥੇ ਆ ਉਹਨਾਂ ਨਾਲ ਗੱਲਬਾਤ ਕਰਦੇ ਆ, ਵਿਚਾਰ ਉਹਨਾਂ ਦੇ ਦੇਖਦੇ ਆ ਕੀ ਕਹਿਣਾ ਵਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਭਈਆ।
ਸਤਿ ਸ੍ਰੀ ਅਕਾਲ।
किसकी सरकार बन सकती है, राहुल गांधी, नरेंद्र भाई मोदी?
हम किसको बताए
ਨਹੀਂ, ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ।
हम किसको बताए।
ਇਸ ਟਾਈਮ ਰੇਲਵੇ ਸਟੇਸ਼ਨ ਦੇ ਉੱਤੇ ਪਹੁੰਚੇ ਹਾਂ ਅਸੀਂ, ਕੀ ਕੁਝ ਕਹਿਣਾ ਉਹਨਾਂ ਦਾ, ਤੇ ਜਨਤਾ ਦੇ ਨਾਲ ਗੱਲਬਾਤ ਕਰ ਰਹੇ ਹਾਂ ਅਸੀਂ। ਜਲੰਧਰ ਸਟੇਸ਼ਨ ਦੇ ਉੱਤੇ ਪਹੁੰਚੇ ਹਾਂ ਅਸੀਂ, ਲਗਾਤਾਰ ਹਰੇਕ ਏਰੀਏ ਦੇ ਵਿੱਚ ਗੱਲਬਾਤ ਕਰਦੇ ਹਾਂ, ਲੋਕਾਂ ਦਾ ਕੀ ਕਹਿਣਾ, ਕਿਹਦੀ ਸਰਕਾਰ ਜਿਹੜੀ ਬਣ ਸਕਦੀ ਹੈ। ਸਤਿ ਸ਼੍ਰੀ ਅਕਾਲ ਭਾਜੀ। ਭਾਈ ਇਲੈਕਸ਼ਨ ਆ ਰਿਹਾ, ਕਿਹਦੀ ਸਰਕਾਰ ਬਣ ਸਕਦੀ ਹੈ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਸਰਕਾਰ ਦਾ ਜਿਹੜੀ ਕੋਈ ਫਿਫਟੀ ਫਿਫਟੀ ਚਾਂਸ ਹੀ ਹੈ ਜੀ, ਪਬਲਿਕ ਦਾ ਕੋਈ ਮੂਡ ਦਾ ਨਹੀਂ ਪਤਾ ਹਲੇ। ਜ਼ਿਆਦਾ ਚਾਂਸ ਤਾਂ ਕਾਂਗਰਸ ਦੇ ਹੱਥ ਲੱਗਦੇ ਪਏ ਆ। ਇਹ ਮੋਦੀ ਸਾਹਿਬ ਨੇ ਕਰਤਾ ਮੈਂ
ਕਾਂਗਰਸ ਪਾਰਟੀ ਨੂੰ ਜੀ।
ਜਿਹੜਾ ਮੋਦੀ ਜੀ ਨੇ ਕੰਮ ਤੇ ਵਧੀਆ ਕੀਤੇ, ਲੇਕਿਨ ਲੋਕੀ ਜ਼ਿਆਦਾ ਆਕਰਸ਼ਿਤ ਨਹੀਂ ਹੋ ਰਹੇ ਉਹਨਾਂ ਵੱਲ।
ਗੱਲ ਕਰੋ।
ਜਲੰਧਰ 'ਚ ਰਿੰਕੂ ਜਾਂ ਚੰਨੀ?
ਰਿੰਕੂ ਦਾ ਵਰਗਾ ਪਾੜ ਦੋ ਜੀ, ਉਹ ਖਤਮ ਹੋ ਗਿਆ ਹੁਣ।
ਕਿਹਦਾ?
ਚੰਨੀ ਜਾਂ ਰਿੰਕੂ?
ਚੰਨੀ।
ਚੰਨੀ।
ਚੰਨੀ ਤਾਂ
ਭਾਈ ਕੀ ਕਹਿਣਾ ਚਾਹੁੰਦੇ ਹੋ?
ਚੰਨੀ ਸਾਹਿਬ ਜਿੰਦਾਬਾਦ।
ਭਾਈ ਕਿਹੜੀ?
ਚੰਨੀ ਸਾਹਿਬ ਜੀ, ਚੰਨੀ ਸਾਹਿਬ।
ਚੰਨੀ ਸਾਹਿਬ। ਕਾਫੀ ਜਿਹੜੇ ਲੋਕਾਂ ਦਾ ਰਲਵਾਂ ਮਿਲਵਾ ਜਿਹੜਾ ਇੱਕ ਜਵਾਬ ਆ ਰਿਹਾ ਵਾ ਕਿ ਚੰਨੀ, ਰਿੰਕੂ ਜਾਂ ਨਰਿੰਦਰ ਮੋਦੀ ਜਾਂ ਰਾਹੁਲ। ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਇੱਥੇ ਜਿਹੜਾ ਰਿਵਿਊ ਲੈਣਾ ਹੈ ਲੋਕਾਂ ਦੇ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ
ਵੀਰੇ। ਇਲੈਕਸ਼ਨ ਆ ਰਿਹਾ, ਕਿਹਦੀ ਸਰਕਾਰ ਬਣ ਸਕਦੀ, ਰਾਹੁਲ ਗਾਂਧੀ ਜਾਂ ਨਰਿੰਦਰ ਭਾਈ?
ਲੂਣਕਰ से दलडो बैठी हो, सरकार कांग्रेस ही चाहिए, मोदी सरकार दलडो बैठी लूणकर में।
कांग्रेस सरकार चाहिए।
ਸਤਿ ਸ਼੍ਰੀ ਅਕਾਲ ਵੀਰੇ। ਕਿਹਦੀ ਸਰਕਾਰ ਚਾਹੀਦੀ?
ਕਾਂਗਰਸ।
ਕਾਂਗਰਸ ਕਿਉਂ?
लूण कर से मैं दलडो बैठ गयो।
बेरो कोनी, कांग्रेस की सरकार बढ़िया ही।
ਬੜੀਆ ਹੈ। ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ। ਮਾਤਾ ਜੀ ਹੁਣੀ ਖੜੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਅਸੀਂ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ, ਕਿੱਥੋਂ ਆਏ?
ਅਸੀਂ ਤਾਂ ਨਵਾਂ ਸ਼ਹਿਰੋਂ ਆਏ ਹਾਂ।
ਨਵੇਂ ਸ਼ਹਿਰੋਂ ਆਏ। ਕਿਹਦੀ ਸਰਕਾਰ ਬਣ ਰਹੀ, ਮੋਦੀ ਜਾਂ ਰਾਹੁਲ ਗਾਂਧੀ?
ਹਾਂਜੀ। अब के जो मर्जी बन जाए सर, पंजाब का वो होना चाहिए।
आप पंजाब में आम आदमी सरकार है, कैसे चल रही है? बढ़िया चल रही है?
बढ़िया ही चल रही है।
आम आदमी ने एक वादा किया था हजार हजार रुपये देने का, आ गया वो अकाउंट में?
अभी ये तो पता नहीं, अभी तो आया नहीं है।
नहीं है। ਪਾਪਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਪਾਪਾ ਜੀ। ਪਾਪਾ ਜੀ, ਇਲੈਕਸ਼ਨ ਆ ਰਹੇ ਆ, ਇਲੈਕਸ਼ਨ ਆ ਰਹੇ ਆ, ਕਿਹਦੀ ਸਰਕਾਰ ਬਣੇ, ਮੋਦੀ ਜਾਂ ਰਾਹੁਲ ਗਾਂਧੀ?
ਪਾਪਾ, ਮੈਂ ਕਹਿੰਦਾ ਰਾਹੁਲ ਜਿੰਦਾ ਆਪਣੀ ਮਾਂ ਦੇ ਸਿਰ ਤੇ, ਆਪਣੀ ਦਾਦੀ ਦੇ ਸਿਰ ਤੇ, ਜੋ ਗਰੀਬਾਂ ਨੂੰ ਇਹਦੀ ਦਾਦੀ ਨੇ ਸਹੂਲਤਾਂ ਦਿੱਤੀਆਂ, ਇੰਦਰਾ ਗਾਂਧੀ ਨੇ, ਨਹਿਰੂ, ਜਵਾਹਰ ਲਾਲ ਨੇ, ਕੋਈ ਸਰਕਾਰ ਨਹੀਂ ਦੇ ਸਕਦੀ। ਇਹਨਾਂ ਦੇ ਟਾਈਮ ਤੇ ਪੱਚੀ ਪੰਜਾਹ ਪੈਸੇ ਸਾਲ ਬਾਅਦੋਂ ਵੱਧਦੀ ਸੀਗੀ। ਉਹ ਕੀ ਵੱਧਦੀ ਤਨਖਾਹ?
तिनका।
ਹੁਣ ਵੱਧਦੀ ਮਹੀਨੇ ਬਾਅਦੋਂ। ਮੈਂ ਆਪਣੀ ਮਾਂ ਨੂੰ ਯਾਦ ਕਰਦਾ, ਇੰਦਰਾ ਗਾਂਧੀ ਨੂੰ ਤਾਂ ਉਹਦੇ ਬਾਪ ਨੂੰ, ਕਿ ਸਰਕਾਰ ਏਦਾਂ ਦੀ ਹੋਣੀ ਚਾਹੀਦੀ। ਗਰੀਬਾਂ ਦੀ ਮਾਂ ਵਾ, ਗਰੀਬਾਂ ਦੀ ਮਾਂ ਵਾ ਜੀ ਇੰਦਰਾ ਗਾਂਧੀ। ਚੰਨੀ ਸਾਹਿਬ, ਚੰਨੀ ਸਾਹਿਬ ਜਿੰਦਾਬਾਦ।
ਜਲੰਧਰ ਚੰਨੀ ਜਾਂ ਰਿੰਕੂ? ਚੰਨੀ ਨੂੰ ਵੋਟ ਪਾਉਂਗੇ ਫਿਰ ਤੁਸੀਂ?
ਪ੍ਰਭੂ, ਅਸੀਂ ਤਾਂ ਕਾਂਗਰਸ ਦਾ ਜਿਹੜਾ ਨੇਤਾ ਸੀ ਉਹਨੇ ਪਾਉਣੀ ਚੰਨੀ ਸਾਹਿਬ ਨੂੰ।
ਪ- ਪੰਜਾਬ 'ਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ?
ਇੱਜ਼ਤ ਹੈਗੀ, ਮੋਦੀ ਨੇ ਉਹਦੀ ਟੌਰ ਖਰਾਬ ਕਰਤੀ।
ਜੀ।
ਬੰਦਾ ਮਾੜਾ ਨਹੀਂ, ਉਹਦੀ ਰੈਪੂਟੇਸ਼ਨ ਖਰਾਬ ਕਰਤੀ। ਬਾਕੀ ਸਾਡੇ ਤੋਂ ਤੁਸੀਂ ਜ਼ਿਆਦਾ ਇੰਪੋਰਟੈਂਟ ਬੰਦੇ ਆ, ਪੜ੍ਹੇ ਲਿਖੇ। ਕੁੱਲ ਮਿਲਾ ਕੇ ਅਸੀਂ ਕਾਂਗਰਸ ਨੂੰ ਵੋਟ ਪਾਉਣੀ। ਤੁਹਾਡੇ ਕਹਿਣ ਤੇ, ਤੁਹਾਡੇ ਕਹਿਣ ਤੇ ਪਾਵਾਂਗੇ। ਮੈਂ ਮੱਟੂ ਸਾਹਿਬ ਆ, ਬਾਦਸ਼ਾਹ ਬੰਦਾ ਵਾ, ਬਾਦਸ਼ਾਹ ਹੀ ਰਿਹਾ ਵਾ ਤਾਂ ਬਾਦਸ਼ਾਹ ਹੀ ਰਹਿਣਾ ਵਾ।
ਇਹ ਮੱਟੂ ਬਾਦਸ਼ਾਹ ਜੀ ਸੀਗੇ, ਜਿਨ੍ਹਾਂ ਨੇ ਆਪਣੇ ਬਹੁਤ ਵਧੀਆ ਵਿਚਾਰ ਜਿਹੜੇ ਦਿੱਤੇ। ਇੱਥੋਂ ਰੇਲਵੇ ਸਟੇਸ਼ਨ ਦੇ ਉੱਤੇ ਅਸੀਂ ਖੜੇ ਆ। ਲੋਕਾਂ ਦਾ ਇਹੀ ਕਹਿਣਾ ਵਾ ਕਿ ਹਜੇ ਕੁਝ ਪਤਾ ਨਹੀਂ ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਹੈ। ਅਲੱਗ-ਅਲੱਗ ਜਿਹੜੀਆਂ ਜਗ੍ਹਾ ਦੇ ਉੱਤੇ ਗੱਲਬਾਤ ਕਰਵਾਉਂਦੇ ਆ, ਕਿਸ ਦੀ ਸਰਕਾਰ ਬਣ ਸਕਦੇ। ਹੋਰ ਜਿਹੜੀ ਅਗਲੀ ਜਗ੍ਹਾ ਦੇ ਉੱਤੇ ਜਿਹੜੀ ਗੱਲਬਾਤ ਕਰਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ।